ਪਾਲੇ ਦਾ ਬਾਪੂ ਅੱਜ ਅੱਖਾਂ 'ਚ ਪਾਣੀ ਰੁਕ ਹੀ ਨਹੀਂ ਰਿਹਾ ਬਾਪੂ ਦੇ। ਜਦੋਂ ਦਾ ਆਇਆ ਸਵੇਰ ਦਾ ਹੀ ਬਾਪੂ ਰੋਈ ਜਾਂਦਾ। ਇਹਨਾਂ ਦੀ ਮਾਂ ਤੁਰ ਗਈ, ਕਮਲੇ ਹੋ ਗਏ ਦੋਨੇ ਹੀ, ਇੰਨੇ ਕਮਲੇ ਹੋ ਗਏ, ਦੋਨਾਂ ਦੀਆਂ ਵਹੁਟੀਆਂ ਵੀ ਛੱਡ ਕੇ ਚਲੀ ਗਈਆਂ, ਬੱਚੇ ਵੀ ਨਾਲ ਲੈ ਗਈਆਂ। ਪਰ ਅਰਦਾਸ ਕਰਿਓ ਪਾਲਾ ਤੇ ਤਾਰਾ ਇੱਥੋਂ ਠੀਕ ਹੋ ਕੇ ਜਾਣ।
ਬਹੁਤ ਇੱਕ ਤਰਸਯੋਗ ਹਾਲਤ ਇਹ ਹੈ ਕਿ ਦੇਵ ਸਿੰਘ ਦੇ ਦੋ ਬੇਟੇ ਦੋਨੇ ਹੀ ਮੈਂਟੱਲੀ ਅਪਸੈੱਟ। ਦੋਸਤੋ, ਆਹ ਦੇਖੋ ਜਿਹੜਾ ਕਿ ਨੌਜਵਾਨ ਪਰ ਜਿਹੜਾ ਮੈਂਟੱਲੀ ਅਪਸੈੱਟ ਹੋਣ ਦੇ ਕਾਰਨ ਪਤਾ ਨਹੀਂ ਕਿੱਦਾਂ ਕਿੱਦਾਂ ਦੇ, ਆਹ ਦੇਖ ਸਕਦੇ ਹੋ ਕੇਸਕੀ ਬੰਨੀ ਬੈਠਾ ਹੈ। ਇਹ ਨੇ ਉਹ ਦੇਵ ਸਿੰਘ, ਦੇਖ ਸਕਦੇ ਹੋ ਭਾਵੁਕ ਹੋ ਗਿਆ, ਕਿਉਂਕਿ ਦਿਹਾੜੀ ਉਹ ਬਜ਼ੁਰਗ ਬਾਪ ਨਹੀਂ ਜਾ ਸਕਦਾ, ਦਿਹਾੜੀ ਇਹ ਜਿਹੜੇ ਦੋਨੇ ਫੱਕਰ ਕਹਿ ਸਕਦੇ ਆ ਵੀ ਮੈਂਟੱਲੀ ਅਪਸੈੱਟ ਨੇ, ਇਹ ਨਹੀਂ ਜਾ ਸਕਦੇ ਤੇ ਕਮਾਈ ਦਾ ਕੋਈ ਸਾਧਨ ਨਹੀਂ ਘਰ ਦੇ ਵਿੱਚ।
ਬਾਪੂ ਲੈ ਕੇ ਆਇਆ ਆਪਦੇ ਦੋ ਪੁੱਤਾਂ ਨੂੰ, ਤਾਰੇ ਨੂੰ ਤੇ ਪਾਲੇ ਨੂੰ। ਤਾਰੇ ਤੇ ਪਾਲੇ ਦਾ ਵਿਆਹ ਵੀ ਹੋਇਆ ਸੀ, ਬੱਚੇ ਵੀ ਸੀਗੇ, ਘਰ ਵਾਲੀਆਂ ਵੀ ਛੱਡ ਕੇ ਚਲੇ ਗਈਆਂ, ਮਾਂ ਵੀ ਤੁਰ ਗਈ, ਬਾਪੂ ਰਹਿ ਗਿਆ ਇਕੱਲਾ ਵਿਚਾਰਾ। ਬਾਪੂ ਹੀ ਰੋਟੀਆਂ ਪਕਾ ਪਕਾ ਖਵਾਉਂਦਾ ਆਪਦੇ ਦੋਨਾਂ ਪੁੱਤਾਂ ਨੂੰ। ਜਿਹੜੇ ਕਮਾਊ ਪੁੱਤ ਸੀ, ਜਿਨ੍ਹਾਂ ਨੇ ਬਾਪੂ ਨੂੰ ਰੋਟੀ ਦੇਣੀ ਸੀ, ਬਾਪੂ ਦੀ ਸੇਵਾ ਕਰਨੀ ਸੀ, ਉਹਨਾਂ ਦੀ ਬਾਪੂ ਵਿਚਾਰਾ ਬੁੱਢੇ ਬਾਰੇ ਸੇਵਾ ਕਰਦਾ। ਤੇ ਸਾਡੇ ਕੋਲੇ ਪਿੰਡ ਦੇ ਵੀਰ ਪਹੁੰਚੇ ਲੈ ਕੇ ਨਾਲ ਸਾਡੇ। ਪਿੰਡ ਕਿਹੜਾ ਬਾਈ ਇਹਨਾਂ ਦਾ? ਧੂਰਕੋਟ ਪਿੰਡ ਆ, ਬਰਨਾਲੇ ਜ਼ਿਲ੍ਹੇ 'ਚ ਪਿੰਡ ਆ ਧੂਰਕੋਟ ਪਿੰਡ। ਉੱਥੋਂ ਆਏ ਨੇ ਪਾਲਾ ਤੇ ਤਾਰਾ। ਕਿਉਂ ਪਾਲਿਆ? ਕਿਉਂ ਵੀ ਤਾਰਿਆ? ਠੀਕ ਆ। ਆਹ ਕੌਣ ਆ ਤਾਰਿਆ?
ਇਹ ਡੈਡੀ ਹੈ ਜੀ ਮੇਰਾ।
ਡੈਡੀ ਦਾ ਕੀ ਨਾਮ ਆ?
ਦੇਵ ਸਿੰਘ ਹੈ ਜੀ।
ਦੇਵ ਸਿੰਘ ਆ ਡੈਡੀ ਦਾ ਨਾਮ? ਠੀਕ। ਬਾਪੂ ਰੋ ਨਾ ਯਾਰ, ਰੋ ਨਾ, ਖੜਾ ਹੋ ਪਹਿਲਾਂ ਤਾਂ ਤੂੰ, ਖੜਾ ਹੋ। ਦੇਖ ਹੁਣ ਅਸੀਂ ਤੇਰੇ ਪੁੱਤ ਆ, ਨਾਲ ਆ ਅਸੀਂ ਤੇਰੇ, ਰੋ ਨਾ, ਹੁਣ ਨਹੀਂ ਰੋਣਾ ਤੂੰ, ਠੀਕ ਆ? ਹੁਣ ਅਸੀਂ ਤੇਰੇ ਨਾਲ ਆ, ਇਹ ਠੀਕ ਹੋ ਜਾਣਗੇ ਤੇਰੇ ਪੁੱਤ ਦੋਨੇ, ਠੀਕ ਆ? ਰੋਣਾ ਨਹੀਂ, ਰੋਣਾ। Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਤਾਰੇ ਤੇ ਪਾਲੇ ਦਾ ਬਾਪੂ ਅੱਜ ਅੱਖਾਂ 'ਚ ਪਾਣੀ ਰੁਕ ਹੀ ਨਹੀਂ ਰਿਹਾ ਬਾਪੂ ਦੇ। ਜਦੋਂ ਦਾ ਆਇਆ ਸਵੇਰ ਦਾ ਹੀ ਬਾਪੂ ਰੋਈ ਜਾਂਦਾ, ਕਿਉਂਕਿ ਇੱਕ ਬਾਪ ਦੀ ਇੱਕ ਬੜੀ ਵੱਡੀ ਆਸ ਹੁੰਦੀ ਹੈ ਪੁੱਤਾਂ ਤੇ ਵੀ ਮੇਰੇ ਪੁੱਤ ਜਵਾਨ ਹੋ ਗਏ, ਗੱਭਰੂ ਹੋ ਗਏ, ਮੇਰੇ ਬਰਾਬਰ ਦੇ ਹੋ ਗਏ। ਕਹਿੰਦੇ ਜਦੋਂ ਬਾਪ ਦੀ ਜੁੱਤੀ 'ਚ ਪੁੱਤ ਦਾ ਪੈਰ ਪੈਣ ਲੱਗ ਜੇ ਤੇ ਬਾਪ ਦਾ ਸੀਨਾ ਚੌੜਾ ਹੋ ਜਾਂਦਾ ਵੀ ਮੇਰਾ ਪੁੱਤ ਹੁਣ ਮੇਰੇ ਬਰਾਬਰ ਦਾ ਹੋ ਗਿਆ, ਮੇਰੀ ਜੁੱਤੀ ਪੈਣ ਲੱਗ ਗਈ ਮੇਰੇ ਪੁੱਤ ਦੇ। ਪਰ ਅੱਜ ਇੱਥੇ ਇੱਕ ਬਾਪ ਨੂੰ ਨੀਵੀਂ ਪਾਇਆ ਬੈਠੇ, ਅੱਖਾਂ ਭਰੀ ਬੈਠਿਆਂ ਦੇਖਦੇ ਆ ਤਾਂ ਬਾਪ ਨੂੰ ਬਾਬੇ ਨੇ ਦੋ ਪੁੱਤ ਵੀ ਦਿੱਤੇ ਸੀ, ਪੋਤੇ ਪੋਤੀਆਂ ਵੀ ਦਿੱਤੀਆਂ ਸੀ, ਵਿਆਹ ਵੀ ਕੀਤੇ ਬਾਪੂ ਨੇ ਆਪਦੇ ਪੁੱਤਾਂ ਨੂੰ, ਸਭ ਕੁਝ ਕੀਤਾ। ਪਰ ਕੁਛ ਐਸੀ ਘੜੀ ਆਈ, ਸਭ ਕੁਝ ਹੀ ਤਹਿਸ ਨਹਿਸ ਹੋ ਗਿਆ। ਇਹਨਾਂ ਦੀ ਮਾਂ ਤੁਰ ਗਈ, ਕਮਲੇ ਹੋ ਗਏ ਦੋਨੇ ਹੀ, ਇੰਨੇ ਕਮਲੇ ਹੋ ਗਏ, ਦੋਨਾਂ ਦੀਆਂ ਵਹੁਟੀਆਂ ਵੀ ਛੱਡ ਕੇ ਚਲੀ ਗਈਆਂ, ਬੱਚੇ ਵੀ ਨਾਲ ਲੈ ਗਈਆਂ। ਹੁਣ ਦੋਨੋਂ ਅੰਦਰ ਪਏ ਰਹਿੰਦੇ ਆ, ਨਾ ਨਹਾਉਣ ਦੀ ਧੋਣ ਦੀ ਕੋਈ ਸੋਝੀ ਨਹੀਂ, ਨਾ ਖਾਣ ਦੀ ਪਹਿਨਣ ਦੀ। ਬਾਪੂ ਵਿਚਾਰਾ ਅੱਜ ਵੀ ਦਿਹਾੜੀ ਦੱਪਾ ਕਰਕੇ ਇਹਨਾਂ ਨੂੰ ਰੋਟੀ ਪਕਾ ਪਕਾ ਕੇ ਖਵਾਉਂਦਾ। ਅੱਜ ਵੀ ਚੁੱਲ੍ਹੇ 'ਚ ਫੂਕਾਂ ਮਾਰ ਮਾਰ ਹੱਥ ਕਾਲੇ ਕਰ ਕਰਕੇ ਆਪਣੇ ਬੱਚਿਆਂ ਦਾ ਢਿੱਡ ਭਰਦਾ। ਧੂਰਕੋਟ ਪਿੰਡ ਆ, ਬਰਨਾਲਾ ਜ਼ਿਲ੍ਹਾ, ਹਾਂਜੀ, ਤਹਿਸੀਲ ਤਪਾ। ਇਹ ਲੈ ਕੇ ਆਏ ਨੇ ਵੀਰ ਹੁਣੀ। ਸਾਨੂੰ ਪਹਿਲਾਂ ਵੀਡੀਓ ਭੇਜੀ ਸੀ। ਘਰ ਦੇ ਵੀ ਹਾਲਾਤ ਬਹੁਤ ਮਾੜੇ ਸੀ, ਬਹੁਤ ਹੀ ਜ਼ਿਆਦਾ ਮਾੜੇ ਸੀ। ਜਿੱਥੇ ਰਹਿੰਦੇ ਸੀ ਨਾ, ਉਹ ਵੀ ਤੁਸੀਂ ਦੇਖੋ ਤਸਵੀਰਾਂ, ਕੀ ਹਾਲਾਤ ਸੀ ਘਰ ਦੇ। ਪਰ ਅਰਦਾਸ ਕਰਿਓ ਪਾਲਾ ਤੇ ਤਾਰਾ ਇੱਥੋਂ ਠੀਕ ਹੋ ਕੇ ਜਾਣ, ਦੇਵ ਸਿੰਘ ਦੇ ਪੁੱਤ ਇੱਥੋਂ ਠੀਕ ਹੋ ਕੇ ਜਾਣ, ਬਾਪੂ ਦੇਵ ਸਿੰਘ ਇੱਥੋਂ ਆਪਣੀਆਂ ਸੱਜੀਆਂ ਤੇ ਖੱਬੀਆਂ ਬਾਹਾਂ ਨੂੰ ਐਦਾਂ ਤਕੜੀਆਂ ਕਰਕੇ ਲੈ ਕੇ ਜਾਵੇ। ਬਸ ਅਰਦਾਸ ਕਰਿਓ ਸਾਰੇ ਜਣੇ। Waheguru ਜੀ ਕਾ ਖਾਲਸਾ, Waheguru ਜੀ। ਪਾਲੇ ਦੀ ਲੈ ਵੀ ਤਾਰਿਆ, ਖਾ ਦਵਾਈ, Waheguru ਦੀ ਕਿਰਪਾ ਹੋਊਗੀ ਤੇਰੇ ਤੇ ਵੀਰੇ, ਠੀਕ ਆ? ਲਿਆਓ ਜੀ ਪਾਲੇ ਦੀ ਦਵਾਈ ਵੀ ਦਿਓ। ਲੈ ਵੀ ਪਾਲਿਆ, ਖਾ ਦਵਾਈ, Waheguru ਕਿਰਪਾ ਕਰਨਗੇ ਤੇਰੇ ਤੇ।
ਚੰਗਾ ਜੀ।